ਤੇਗ ਭਾਦਰ ਇੱਕ ਯੂਟਿਊਬਰ ਨੇ ਧਰੋਗ ਰਾਠੀ ਉਸ ਦੀ ਬੜੀ ਹੀ ਘਟਿਆ ਤੇ ਸਾਦਿਸ ਭਰੀ ਕਰਤੂਤ ਇੱਕ ਸਾਹਮਣੇ ਆਈ ਹੈ ਇੱਕ ਵੀਡੀਓ ਉਸ ਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਹੈ ਸਿੱਖ ਗੁਰੂ ਸਾਹਿਬਾਨ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਹੈ ਮੈਨੂੰ ਲੱਗਦਾ ਕਿ ਉਹ ਸਾਦਿਸ਼ ਭੜੀ ਲੱਗਦੀ ਆ ਕਿਉਂਕਿ ਜਿਸੇ ਸਾਹ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਹੈ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਾ ਦਿਖਾਇਆ ਗਿਆ ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਥੇਸ ਪਹੁੰਚੀ ਜਦੋਂ ਕਿ ਇਤਿਹਾਸ ਵਿੱਚ ਇਹ ਸਾਫ਼ ਹੈ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਲਈ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾ ਕਰਮ ਇਸ ਦੇ ਵਿੱਚ ਦਿਖਾਇਆ ਗਿਆ ਹੈ ਛੋਟੇ ਸਹਾਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗੋਬਰਾ ਸਾਹਿਬ ਨੂੰ ਇੱਕ ਕਿਤਾਬ ਦੱਸਣਾ ਬਰਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜੀ ਦਾੜਾ ਜਿਹੜਾ ਪ੍ਰਕਾਸ਼ ਨਾਲ ਕਿੱਥੇ ਆਵੇ ਕੱਟਿਆ ਹੋਵੇ ਸੋ ਹੋਰ ਵੀ ਇਲੈਕਟਿਕ ਗੱਲਾਂ ਜਿਹੜਿਆਂ ਗੁਰੂ ਸਾਹਿਬਾਨਾਂ ਦੇ ਆ ਉਹ ਵਿੱਚ ਦਿਖਾਈਆਂ ਨਹੀਂ ਜਾਂਦੇ ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕੱਟਿਆ ਹਰਕਤ ਲਈ ਇਸ ਸਾਧਕ ਲਈ ਕਿਉਂਕਿ ਸਾਧਕ ਜਾਣ ਬੁੱਝ ਕੇ ਸਿੱਖ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਆ ਉਹ ਤੋੜ ਮਰੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟਿਊਬਰ ਨੂੰ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਆ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ ਯੂ ਹੋਈਆ ਇਹਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਕੋਨਾ ਹੀ ਸਿੱਖ ਸੰਗਤ ਦੇ ਵਿੱਚ ਰੋਗ ਤੇ ਗੁੱਸਾ ਇਸ ਬੰਦੇ ਦੀ ਇਸ ਟਟਿਆ ਹਰਕਤ ਪ੍ਰਤੀ ਜਾਗਰਣ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਯੂਟਿਊਬਰ ਨੇ ਧਰੋਗਰਾਢੀ ਉਸੀ ਬੜੀ ਹੀ ਕਵੀਆਂ ਤੇ ਸਾਦਤਪਰੀ ਕਰਤੂਤ ਇੱਕ ਸਾਹਮਣੇ ਆਈ ਆ ਇੱਕ ਵੀਡੀਓ ਉਸਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨਾਂ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਂ ਸਮਝਦਾ ਕਿ ਉਹ ਸਾਦਤਪਰੀ ਲੱਗਦੀ ਆ ਕਿਉਂਕਿ ਜਿਸੇ ਸਾਹਿਬ ਨਾਲ ਉਹ ਫਿਲਮ ਰਾਕੇ ਅਪਲੋਡ ਕੀਤੀ ਗਈ ਹੈ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਰੰਦਾ ਦਿਖਾਇਆ ਗਿਆ ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਠੇਸ ਪਹੁੰਚੀ ਜਦੋਂ ਕਿ ਇਤਿਹਾਸ ਵਿੱਚ ਇਸ ਸਾਫ਼ ਵਾਕੀ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਕੋਲ ਜਾਣ ਲਈ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾ ਕ੍ਰਮ ਇਸ ਦੇ ਵਿੱਚ ਦਿਖਾਇਆ ਗਿਆ ਹੈ ਛੋਟੇ ਸਹਾਇਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜੀ ਦਾੜਾ ਜਿਹੜਾ ਪ੍ਰਕਾਸ਼ ਨਾ ਕੀਤਾ ਹੋਵੇ ਕੱਟਿਆ ਹੋਵੇ ਛੋ ਹੋਰ ਵੀ ਨਿਸ਼ਾਨ ਕਰਨਾ ਜਿਹੜੀਆਂ ਗੁਰੂ ਸਾਹਿਬਾਨਾਂ ਦੇ ਆ ਉਹ ਵਿੱਚ ਦਿਖਾਈਆਂ ਨਹੀਂ ਆ ਰਹੇ ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕੱਪੀਆਂ ਹਰਕਤ ਲਈ ਇਸ ਸਾਧ ਲਈ ਕਿਉਂਕਿ ਸਾਧ ਚਾ ਜਾਣ ਬੁੱਝ ਕੇ ਸਿੱਖ ਫਿਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਹੈ ਉਹ ਤੋੜ ਮੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟਿਊਬਰ ਵੱਲੋਂ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਹੈ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦਾ ਚੈਨਲ ਤੇ ਵੀਡੀਓ ਪਾਈ ਹੋਈ ਆ ਇਹਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਉਨਾ ਹੀ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਕੱਟਿਆ ਹਰਕਤ ਪ੍ਰਤੀ ਜਾਗਰਣ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ ਵਹੀ ਕੁਝ ਜਿੱਕਾ ਕਾਲਸਾ ਵਹੀ ਕੁਝ ਜੀ ਕੀ ਬਤੇ ਇੱਕ ਯੂਟਿਊਬਰ ਨੇ ਧਰੋਗ ਰਾਠੀ ਉਸੇ ਬੜੀ ਹੀ ਕੱਟਿਆ ਤੇ ਸਾਦਿਸ ਭਰੀ ਕਰਤੂਤ ਇੱਕ ਸਾਹਮਣੇ ਆਈ ਆ ਇੱਕ ਵੀਡੀਓ ਉਸਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨਾਂ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਲਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਨੂੰ ਲੱਗਦਾ ਕਿ ਉਹ ਸਾਦਿਸ਼ ਭਰੀ ਲੱਗਦੀ ਆ ਕਿਉਂਕਿ ਜਿਸ ਸਾਲ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਆ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਰੋਂਦਰਾ ਦਿਖਾਇਆ ਗਿਆ ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਥੇਜ ਪਹੁੰਚੀ ਜਜੋ ਕਿ ਇਤਿਹਾਸ ਵਿੱਚ ਇਹ ਸਾਫ ਹੈ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਲਈ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾ ਕਰਮ ਇਸ ਦੇ ਵਿੱਚ ਦਿਖਾਇਆ ਗਿਆ ਛੋਟੇ ਸਹਾਇਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ ਬਾਬਾ ਬੰਦਾ ਸਿੰਘ ਬਰਾਬਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜੀ ਦਾੜਾ ਜਾਂ ਪ੍ਰਕਾਸ਼ ਨਾਲ ਕਿੱਤਿਆ ਹੋਵੇ ਕੱਟਿਆ ਹੋਵੇ ਸੋ ਹੋਰ ਵੀ ਨਿਕਣ ਗੱਲਾਂ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਉਹ ਵਿੱਚ ਦਿਖਾਈਆਂ ਨਹੀਂ ਰਿਹਾ ਉਹ ਸਿੱਖ ਸੰਗਤ ਦੇ ਬਿਲਕੁਲ ਵੀ برداشت ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕੱਟਿਆ ਹਰਕਤ ਲਈ ਇਸ ਸਾਧ ਲਈ ਕਿਉਂਕਿ ਸਾਧ ਜਾਣ ਬੁੱਝ ਕੇ ਸਿੱਖ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਹੈ ਉਹ ਤੋੜ ਮਰੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟਿਊਬਰ ਨੂੰ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਹੈ ਇਸ ਬੰਦੇ ਤੇ ਪਕੜਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦੇ ਚੈਨਲ ਤੇ ਵੀਡੀਓ ਪਾਈ ਹੋਈ ਆ ਇਹਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਲਈ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਕਟਿਆ ਹਰਕਤ ਪ੍ਰਤੀ ਜਾਗਣਾ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਖੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਯੂਟਿਊਬਰ ਨੇ throberਾਠੀ ਉਸ ਦੀ ਬੜੀ ਹੀ ਘੱਟੀਆਂ ਤੇ ਸਾਦਿਸ ਪਰੇ ਕਰਤੂਤ ਇੱਕ ਸਾਹਮਣੇ ਆਈ ਆ ਇੱਕ ਵੀਡੀਓ ਉਸ ਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸਾਧ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਨੂੰ ਲੱਗਦਾ ਕਿ ਉਹ ਸਾਦਕਪਰੀ ਲੱਗਦੀ ਆ ਕਿਉਂਕਿ ਜਿਸ ਸਾਲ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਆ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਰਾ ਦਿਖਾਇਆ ਗਿਆ ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਥੇਜ ਪਹੁੰਚੀ ਜਦੋਂ ਕਿ ਇਤਿਹਾਸ ਵਿੱਚ ਤੇ ਸਾਹਬਾ ਕੀ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਲਈ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾ ਕਰ ਵੇਸ ਦੇ ਵਿੱਚ ਦਿਖਾਇਆ ਗਿਆ ਛੋਟੇ ਸਹਾਯਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜੀ ਦਰਾਜਾ ਪ੍ਰਕਾਸ਼ ਨਾ ਕੀਤਾ ਹੋਵੇ ਕਟਿਆ ਹੋਵੇ ਸੋ ਹੋਰ ਵੀ ਇਲੇਕਨ ਕਰਨਾ ਜਿਹੜੀਆਂ ਗੁਰੂ ਸਾਹਿਬਾਨਾਂ ਦੇ ਆ ਉਹ ਵਿੱਚ ਦਿਖਾਈਆਂ ਨਹੀਂ ਰਹੇ ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕਪੀਆ ਹਾਕਤ ਲਈ ਇਸ ਸਾਧਸ਼ ਲਈ ਕਿਉਂਕਿ ਸਾਧਸ਼ ਜਾਣ ਬੁੱਝ ਕੇ ਸਿੱਖ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਆ ਉਹ ਤੋੜ ਮੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟਿਊਬਰ ਨੂੰ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਆ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦੇ ਚੈਨਲ ਤੇ ਵੀਡੀਓ ਪਾਈ ਹੋਈ ਆ ਇਹਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਹੀ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਕੱਟਿਆ ਹਰਕਤ ਪ੍ਰਤੀ ਜਾਗਰਣ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ ਵੈਭੂ ਜਿੱਤ ਦਾ ਕਾਲਸਾ ਵੈਭੂ ਜੀ ਕੀ ਬੱਤੇ ਇੱਕ ਯੂਟਿਊਬਰ ਨੇ ਧਰੋਗਰਾਠੀ ਉਸ ਦੀ ਬੜੀ ਹੀ ਘਟਿਆ ਤੇ ਸਾਦਿਸ਼ ਭਰੀ ਕਰਤੂਤ ਇੱਕ ਸਾਹਮਣੇ ਆਈ ਆ ਇੱਕ ਵੀਡੀਓ ਉਸ ਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਂ ਸਮਝਦਾ ਕਿ ਉਹ ਸਾਦਿਸ਼ ਭਰੀ ਲੱਗਦੀ ਆ ਕਿਉਂਕਿ ਜਿਸ ਸਾਲ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਆ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਾ ਦਿਖਾਇਆ ਗਿਆ ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਥੇਸ ਪਹੁੰਚੀ ਜਦੋਂ ਕਿ ਇਤਿਹਾਸ ਵਿੱਚ ਇਹ ਸਾਫ਼ ਆ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੋਲੇ ਜਹਾਂ ਲਈ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾ ਕਰਮ ਇਸ ਦੇ ਵਿੱਚ ਦਿਖਾਇਆ ਗਿਆ ਛੋਟੇ ਸਹਾਯਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਦੇ ਦਾੜੀ ਦਾੜਾ ਜਿਹੜਾ ਪ੍ਰਕਾਸ਼ ਨਾਲ ਕਿੱਤਿਆ ਹੋਵੇ ਕੱਟਿਆ ਹੋਵੇ ਸੋ ਹੋਰ ਵੀ ਇਲੇਕਣ ਕਰਨਾ ਜਿਹੜੀਆਂ ਗੁਰੂ ਸਾਹਿਬਾਨਾਂ ਦੇ ਆ ਉਹ ਵਿੱਚ ਦਿਖਾਈਆਂ ਨਹੀਂ ਰਹੇ ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕਤਿਆ ਹਰਕਤ ਲਈ ਇਸ ਸਾਜ਼ਿਸ਼ ਲਈ ਕਿਉਂਕਿ ਸਾਜ਼ਿਸ਼ ਜਾਣ ਬੁੱਝ ਕੇ ਸਿੱਖ ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਆ ਉਹ ਤੋੜ ਮੋੜ ਕੇ ਤੇ ਮਾਰੇ ਤਰੀਕੇ ਨਾਲ ਇਸ ਯੂਟੂਬਰ ਨੂੰ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਹੈ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦੇ ਚੈਨਲ ਤੇ ਵੀਡੀਓ ਪਾਈ ਹੋਈ ਆ ਇਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਹੀ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਘਟੀਆ ਹਰਕਤ ਪ੍ਰਤੀ ਜਾਗਰਣ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ ਵਹੀ ਕੁਝ ਜਿੱਤਾਂ ਕਾਲਸਾ ਵਹੀ ਕੁਝ ਕੀ ਫਤੇ ਇੱਕ ਯੂਟਿਊਬਰ ਨੇ ਧਰੋਵਾਠੀ ਉਸੀ ਬੜੀ ਹੀ ਕੱਟੀਆਂ ਤੇ ਸਾਦਿਸ ਭਰੀ ਕਰਤੂਤ ਇੱਕ ਸਾਹਮਣੇ ਆਈ ਆ ਇੱਕ ਵੀਡੀਓ ਉਸਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨਾਂ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਲਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਂ ਸਮਝਦਾ ਕਿ ਉਹ ਸਾਦਿਸ ਭਰੀ ਲੱਗਦੀ ਆ